ਸਿੱਖ ਨੀਤੀ ਲਿਆਈਏ ਪੰਥ ਰੁਸ਼ਨਾਈਏ ਦਾ ਹੋਕਾ ਦੋ ਹਜ਼ਾਰ ਸੋਲਾਂ ਬਾਈ ਮਾਰਚ ਤੋਂ ਦਿੰਦੇ ਆ ਰਹੇ ਹਾਂ। ਉਸੇ ਤਹਿਤ ਅੱਜ ਦਾ ਜਿਹੜਾ ਸਿੱਖ ਨੀਤੀ ਮਾਰਚ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਰੰਭ ਹੋ ਕੇ ਵੱਖ-ਵੱਖ ਪੜਾਵਾਂ ਤੋਂ ਗੁਜ਼ਰਦਾ ਹੋਇਆ ਭਗਵੰਤ ਸਿੰਘ ਮਾਨ ਸੰਗਰੂਰ ਮੁੱਖ ਮੰਤਰੀ ਦੇ ਘਰ ਦੇ ਸਾਹਮਣੇ ਆ ਕੇ ਅਸੀਂ ਬੈਠ ਗਏ। ਅੱਜ ਦਾ ਸਾਡਾ ਮੁੱਖ ਜਿਹੜਾ ਵਿਸ਼ਾ ਹੈ, ਦਰਦ ਹੈ, ਇਹ ਮੁੱਦਾ ਨਹੀਂ, ਇੱਕ ਪੀੜਾ ਹੈ। ਤਿੰਨ ਸੌ ਅਠਾਈ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਦਰਬਾਰ ਸਾਹਿਬ ਦੇ ਵਿੱਚੋਂ ਚੋਰੀ ਹੁੰਦੇ ਨੇ ਔਰ ਦੋ ਲੱਖ ਚਾਰ ਹਜ਼ਾਰ ਪੰਜ ਸੌ ਛੱਤੀ ਅੰਗ ਮਹਾਰਾਜ ਜੀ ਦੇ ਲਾਪਤਾ ਕੀਤੇ ਜਾਂਦੇ, ਨੌ ਲੱਖ ਬਿਆਸੀ ਹਜ਼ਾਰ ਅੱਠ ਸੌ ਛਿਆਸੀ ਅੰਗ ਅਣ ਅਧਿਕਾਰਤ ਛਾਪੇ ਜਾਂਦੇ ਆ ਔਰ ਨੌ ਲੱਖ ਬਿਆਸੀ ਹਜ਼ਾਰ ਸੱਤ ਸੌ ਰੁਪਈਆ ਭੇਟਾ ਚੋਰੀ ਕਰਕੇ ਖਾਧੀ ਜਾਂਦੀ ਹੈ। ਦਸ ਲੱਖ ਫਰਮੇ ਜਿਹੜੇ ਸੀ ਉਹ ਠੇਕੇਦਾਰਾਂ ਨੂੰ ਠੇਕੇ ਤੇ ਦਿੱਤੇ ਜਾਂਦੇ ਨੇ ਔਰ ਸੈਂਕੜੇ ਸਰੂਪ ਮਹਾਰਾਜ ਜੀ ਦੇ ਮਾੜੇ ਪ੍ਰਬੰਧ ਦੀ ਭੇਟ ਚੜ੍ਹ ਗਿਆ ਗੁਰਦੁਆਰਾ ਰਾਮਸਰ ਸਾਹਿਬ ਵਿਖੇ ਔਰ ਰਿਪੋਰਟ ਦੇ ਵਿੱਚ ਕੇਵਲ ਨੌ ਦੱਸੇ ਜਾਂਦੇ। ਏਡਾ ਵੱਡਾ ਸੰਗੀਨ ਅਪਰਾਧ ਕ੍ਰਾਈਮ ਕੇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਬਾਦਲਕਿਆਂ ਨੇ ਕੀਤਾ। ਇਹ ਰਿਪੋਰਟ ਐਡਵੋਕੇਟ ਈਸ਼ਰ ਸਿੰਘ ਦੀ ਪੜਤਾਲੀ ਹੈ ਜਿਹੜੀ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ। ਮਤਾ ਸੋਚਿਓ ਕਿ ਮੈਂ ਆਪਣੇ ਵੱਲੋਂ ਇਹ ਬਣਾ ਕੇ ਦੱਸਦਾ। ਇਹ ਪੜਤਾਲ ਜਿਹੜੀ ਕੀਤੀ ਗਈ ਉਹ ਹੈ, ਉਹਦੇ ਮੁਤਾਬਕ ਇਹ ਅਪਰਾਧ ਹੈ ਔਰ ਸੁਪਰੀਮ ਕੋਰਟ ਅਨੁਸਾਰ ਇਹਦੇ ਤੇ ਧਾਰਾਵਾਂ ਬਣਦੀਆਂ ਨੇ ਜਿਹਦੇ ਤਹਿਤ ਪ੍ਰਸ਼ਾਸਨ ਤੇ ਸਰਕਾਰ ਨੂੰ ਕਾਰਵਾਈ ਕਰਕੇ ਦੋਸ਼ੀਆਂ ਨੂੰ ਸਜ਼ਾਵਾਂ ਦੇਣੀਆਂ ਚਾਹੀਦੀਆਂ ਸਨ। ਅਫਸੋਸ, ਸ੍ਰੀ Guru Granth Sahib ji ਦੇ ਇਨਸਾਫ ਲਈ ਪਹਿਲਾਂ ਸਿੱਖ ਜਥੇਬੰਦੀਆਂ ਨੇ, ਸਿੱਖ ਸੰਗਤਾਂ ਨੇ ਇਨਸਾਫ ਮੰਗਿਆ, ਉਹਨਾਂ ਨੂੰ ਇਨਸਾਫ ਦੀ ਜਗ੍ਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਬਾਦਲਕਿਆਂ ਵੱਲੋਂ ਆਪਣੀ ਗੁੰਡਾ ਬ੍ਰਿਗੇਡ ਰਾਹੀਂ ਡਾਂਗਾਂ, ਸੋਟੇ, ਕਿਰਪਾਨਾਂ ਦੇ ਵਾਰ ਕਰਕੇ ਉਹਨਾਂ ਤੇ ਅੰਨ੍ਹਾ ਤਸ਼ੱਦਦ ਕੀਤਾ ਗਿਆ ਜਿਹੜਾ ਨਰੈਣੂ ਮਹੰਤਾਂ ਨੂੰ ਵੀ ਮਾਤ ਪਾਉਣ ਵਾਲਾ ਸੀ ਔਰ ਉਸ ਮੋਰਚੇ ਨੂੰ ਤਾਰ ਪੀੜ ਕਰ ਦਿੱਤਾ ਜਿਸ ਦੀ ਮੁੜ ਤਰਜਮਾਨੀ ਅਸੀਂ ਸਿੱਖ ਸਦਭਾਵਨਾ ਦਲ ਵੱਲੋਂ ਦੋ ਹਜ਼ਾਰ ਵੀਹ ਚਾਰ ਨਵੰਬਰ ਤੋਂ ਲਗਾਤਾਰ ਬਾਈ ਮਹੀਨੇ ਹੋ ਗਏ ਬੈਠਿਆਂ ਨੂੰ ਉੱਥੇ ਚੁਰਾਹੇ ਦੇ ਵਿੱਚ ਤੰਬੂ ਲਾ ਕੇ। ਚਾਰ ਵਾਰ ਭਗਵੰਤ ਸਿੰਘ ਮਾਨ ਕਿ ਪੰਜ ਵਾਰ ਦਰਬਾਰ ਸਾਹਿਬ ਮੱਥਾ ਟੇਕ ਕੇ ਆਉਂਦਾ ਹੈ, ਬਾਦਲਕਿਆਂ ਦੇ ਬੇਬੀ ਜਥੇ ਦੇ ਨਾਲ ਬੰਦ ਕਬਰਾਂ ਮੀਟਿੰਗਾਂ ਵੀ ਕਰਕੇ ਆਉਂਦਾ ਹੈ। ਬਾਹਰ ਬਾਦਲਕਿਆਂ ਨੂੰ ਕੋਸਦੇ ਨੇ, ਅੰਦਰ ਇਹਨਾਂ ਦੀ ਕੀ ਖਿਚੜੀ ਪੱਕਦੀ ਹੈ।
ਜੇ ਸੁਪਰੀਮ ਕੋਰਟ ਅਨੁਸਾਰ ਕ੍ਰਾਈਮ ਕੇਸ ਹੈ, ਪੜਤਾਲੀਆ ਰਿਪੋਰਟ ਟੇਬਲ ਤੇ ਹੈ, ਤੇ ਫਿਰ ਪੁਲਿਸ ਪ੍ਰਸ਼ਾਸਨ ਤੇ ਮਾਨ ਸਰਕਾਰ ਸੁੱਤੀ ਕਿਉਂ ਆ ਮੁਕੱਦਮਾ ਦਰਜ ਕਰਨ ਤੇ? ਇਸ ਲਈ ਅੱਜ ਉਹਨਾਂ ਨੂੰ ਜਗਾਉਣ ਵਾਸਤੇ ਆਏ ਆ ਕਿ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਤੁਸੀਂ ਕਹਿੰਦੇ ਸੀ ਮੈਂ ਪੋਟਿਆਂ ਤੇ ਮੁੱਦੇ ਗਿਣੇ ਹੋਏ ਨੇ ਪੰਜਾਬ ਦੇ, ਮੈਨੂੰ ਮੁੱਖ ਮੰਤਰੀ ਬਣਾਓ, ਆਉਂਦਿਆਂ ਹੀ ਇਨਸਾਫ ਕਰਾਂਗਾ। ਹੁਣ ਤੇ ਛੇ ਮਹੀਨੇ ਹੋ ਗਏ। ਹੁਣ ਨੇਤਾ ਨੀਤੀ ਤੇ ਲੋਕ ਨੀਤੀ, ਇਹਦੇ 'ਚ ਕੋਈ ਫਰਕ ਸਮਝ ਨਹੀਂ ਆ ਰਿਹਾ ਕਿ ਤੁਸੀਂ ਤੇ ਕਹਿੰਦੇ ਸੀ ਲੋਕ ਨੀਤੀ ਕਰਾਂਗੇ, ਪਰ ਇਹ ਨੇਤਾ ਨੀਤੀ ਹੈ। ਅਸੀਂ ਦਰਬਾਰ ਸਾਹਿਬ ਦੇ ਕੀਰਤਨੀਏ, ਅਸੀਂ ਕੋਈ ਸਿਆਸੀ ਨਹੀਂ, ਕੋਈ ਵੱਖਰੇ ਰਾਜ ਭਾਗ ਦੀ ਗੱਲ ਨਹੀਂ ਕਰ ਰਹੇ, ਕੋਈ ਨਿੱਜੀ ਮੈਂ ਨੌਕਰੀਆਂ ਲੈਣ ਨਹੀਂ ਆਇਆ, ਕੋਈ ਮੈਂ ਇਹਦੇ ਕੋਲ ਗ੍ਰੇਡ ਮੰਗਣ ਨਹੀਂ ਆਇਆ। ਇਹ ਤੇ ਫਰਜ਼ ਭਗਵੰਤ ਮਾਨ ਸਿੰਘ ਦਾ ਬਣਦਾ ਸੀ ਉੱਥੇ ਜਾਣਾ, ਜਾ ਕੇ ਪੁੱਛਦਾ ਬਾਈ ਮਹੀਨਿਆਂ ਤੋਂ ਬੈਠੇ ਹੋ, ਕਿਉਂ ਬੈਠੇ ਹੋ? ਪਰ ਜੇ ਨਹੀਂ ਪੁੱਛਿਆ ਤੇ ਇਹਦਾ ਮਤਲਬ ਸਾਫ਼ ਹੈ, ਜਿਹੜਾ Bhagwant Mann ਜਾਂ ਜਿਹੜੇ Bhagwant Mann ਦਾ ਪਰਿਵਾਰ ਸ੍ਰੀ Guru Granth Sahib ji ਦੇ ਨਾਲ ਜਨਮ ਦਿਨ ਵੀ ਮਨਾਉਂਦਾ ਹੈ, ਆਨੰਦ ਕਾਰਜ ਵੀ ਕਰਦਾ ਹੈ, ਬਜ਼ੁਰਗਾਂ ਦੇ ਭੋਗ ਵੀ ਪਾਉਂਦਾ ਹੈ, ਪਰ ਅੱਜ ਉਸ ਸ੍ਰੀ ਗੁਰੂ ਗ੍ਰੰਥ ਸਾਹਿਬ ਲਈ ਭਗਵੰਤ ਸਿੰਘ ਮਾਨ ਕੋਲੇ ਸਮਾਂ ਕਿਉਂ ਨਹੀਂ? ਅੱਜ ਉਹਦੇ ਘਰੇ ਸਾਨੂੰ ਪਹੁੰਚਣਾ ਪਿਆ ਜੀ। ਉਹ ਸਿੱਖਨੀਤੀ ਮਾਰਚ ਇਨਸਾਫ ਲਈ ਲੈ ਕੇ ਆਏ ਆ ਤੇ ਹੁਣ ਇਨਸਾਫ ਲਏ ਬਿਨਾਂ ਵਾਪਸ ਨਹੀਂ ਜਾਵਾਂਗੇ।
ਪ੍ਰਦਰਸ਼ਨ ਲੰਬਾ ਹੋ ਸਕਦਾ ਬਾਬਾ ਜੀ?
ਇਹ ਤਾਂ ਹੁਣ ਸਮਾਂ ਦੱਸੂਗਾ ਜੀ ਕੀ ਹੁੰਦਾ ਅੱਗੇ ਜਾ ਕੇ।
ਕਿ ਕੋਈ ਸੰਦੇਸ਼ ਤੁਹਾਡੇ ਦੁਆਰਾ ਭੇਜਿਆ ਗਿਆ ਮਾਨ ਸਾਹਿਬ ਨੂੰ ਵੀ ਸਾਡੇ ਨਾਲ ਗੱਲਬਾਤ ਕਰੋ ਜਾਂ
ਜੇ ਸੰਦੇਸ਼ ਭੇਜਿਆ ਗਿਆ ਹੁੰਦਾ ਤੇ ਕੀ ਅਸੀਂ ਉੱਥੋਂ ਇੰਨਾ ਤੇਲ ਫੂਕ ਕੇ, ਇੰਨੀਆਂ ਗੱਡੀਆਂ ਦਾ, ਇੰਨੇ ਬੰਦਿਆਂ ਦਾ ਸਮਾਂ ਬਰਬਾਦ ਕਰਕੇ ਔਰ ਇੰਨੀ ਐਨਰਜੀ, ਇੰਨਾ ਸਮਾਂ, ਇਹਦੇ ਪੈਸੇ ਕੌਣ ਦਊ? ਬਾਈ ਮਹੀਨਿਆਂ ਤੋਂ ਬੈਠੇ ਕੀ ਮੁੱਖ ਮੰਤਰੀ ਆਪਣੀ ਨਿੱਜੀ ਪ੍ਰਾਪਰਟੀ ਚੋਂ ਦੇਊ ਕਿ ਜਾਂ ਪੰਜਾਬ ਦੇ ਖਜ਼ਾਨੇ ਚੋਂ ਦਊ? ਇਹ ਬੰਦੇ ਵਿਹਲੇ ਨੇ ਜਿਹੜੇ ਸਾਰੇ ਆਏ ਆ, ਇਹਨਾਂ ਨੂੰ ਕੋਈ ਕੰਮ ਨਹੀਂ।
ਭਾਈ ਸਾਹਿਬ, ਪਹਿਲਿਆਂ ਨੂੰ ਤੁਸੀਂ ਜਗਾਉਣ ਲਈ ਆਏ ਸੋ, ਉਹ ਜਾਗੇ ਸਨ ਪਹਿਲੇ ਮੁੱਖ ਮੰਤਰੀ? ਉਹਨਾਂ ਦੀਆਂ ਕੋਠੀਆਂ ਬਾਹਰ ਮੂਹਰੇ ਵੀ ਕੀਰਤਨ ਕੀਤਾ ਸੀ।
ਪਿੱਛੇ ਰਹੀ ਵੀਰੇ। ਦੇਖੋ ਜੀ, ਪਹਿਲਾਂ ਵਾਲਿਆਂ ਦਾ ਮੇਰਾ ਕੰਮ ਸੀ ਹੋਕਾ ਦੇਣਾ।
ਜੀ।
ਹੁਣ ਇਹ ਵੀ Bhagwant Mann ਨੇ ਵੇਖਣਾ ਹੈ ਕਿ ਪਹਿਲਿਆਂ ਦੋਵਾਂ ਦੀ ਤਰ੍ਹਾਂ ਕਲੰਕ ਲਾ ਕੇ ਮਰਨਾ ਆ ਜਾਂ ਉਹਨਾਂ ਨੂੰ ਪਿੱਛੇ ਸੁੱਟ ਕੇ ਇੱਕ ਸੁਨਹਿਰੀ ਇਤਿਹਾਸ ਸਿਰਜ ਕੇ ਜਾਣਾ ਹੈ।
ਤੁਸੀਂ ਕੀ ਉਮੀਦ
ਇਹ ਇਹ ਤੇ ਹੁਣ ਭਗਵੰਤ ਮਾਨ ਸੋਚੇ ਨਾ ਕਿ ਉਹਨੇ ਅੱਗੇ ਕੀ ਕਰਨਾ ਹੈ। ਮੇਰਾ ਕੰਮ ਸੀ ਬਾਦਲ ਕਿਆਂ ਦੇ ਵੀ ਉਦੋਂ ਜਦੋਂ ਸਰਕਾਰ ਸੀਗੀ ਇਹਨਾਂ ਦੇ ਕੋਠੀ 'ਚ ਵੀ ਕੀਰਤਨ ਕਰਨ ਗਿਆ ਸਾਂ। ਉਦੋਂ ਬਾਅਦ ਕੈਪਟਨ ਕਿਆਂ ਦੇ ਵੀ ਗਏ ਅਸੀਂ ਨਸ਼ਿਆਂ ਦੇ ਖਿਲਾਫ ਜਾਂ ਹੋਰ ਚੀਜ਼ਾਂ ਨੂੰ ਲੈ ਕੇ। ਅੱਜ ਸ੍ਰੀ Guru Granth Sahib ji ਦੇ ਲਈ ਭਗਵੰਤ ਸਿੰਘ ਮਾਨ ਹੋਣਾਂ ਕੋਲੇ ਆਏ ਆ, ਕਿਉਂਕਿ ਇਹ ਕਹਿੰਦੇ ਨੇ ਅਸੀਂ ਬਦਲਾਅ ਲਿਆਉਣ ਲਈ ਆਏ।
ਅਸੀਂ ਇੱਕ ਵੱਖਰਾ ਕਰਨ ਲਈ ਆਏ। ਤੇ ਜੇ ਸ੍ਰੀ Guru Granth Sahib ji ਦਾ ਉਹ ਇਨਸਾਫ ਨਾ ਦੇ ਸਕੇ ਤੇ ਫਿਰ ਕਹਿਣਾ ਪਵੇਗਾ ਸਰਕਾਰ ਭਗਵੰਤ ਸਿੰਘ ਮਾਨ ਦੀ ਹੈ ਤੇ ਚੱਲਦੀ ਕੈਪਟਨ ਤੇ ਬਾਦਲ ਕਿਆਂ ਦੀ। ਬੜਕਾਂ ਉਹ ਮਾਰਦੇ ਨੇ ਪ੍ਰਸ਼ਾਸਨ 'ਚ, ਹੋਰ ਸਾਰੇ ਪਾਸੇ 'ਚ ਚੱਲਦੀ ਉਹਨਾਂ ਦੀ ਹੈ। ਫਿਰ ਇਹ ਸਾਫ਼ ਹੈ ਇਹਨਾਂ ਦੇ ਪੱਲੇ ਕੁਛ ਨਹੀਂ ਹੋਊ।
ਤੇ ਕੀਰਤਨ ਦੇ ਵਿੱਚ ਕਿਹੜੇ ਸ਼ਬਦ ਪੜ੍ਹੇ ਜਾਣਗੇ? ਤੁਹਾਡੇ ਸ਼ਬਦ ਉਹਨਾਂ ਨੇ ਚਾਹੁੰਦੇ ਬੜੇ ਨੇ ਜੀ।
ਪਿੱਛੇ ਹੋ ਜਾਓ ਜੀ।
ਇਹ ਤਾਂ ਹੁਣ ਸਮਾਂ ਦੱਸੂਗਾ ਵੀ ਭਗਵੰਤ ਸਿੰਘ ਮਾਨ ਨੇ ਅੱਜ ਇਨਸਾਫ ਦੇ ਕੇ ਸਿੱਖ ਸੰਗਤਾਂ ਨੂੰ, ਸਿੱਖ ਪੰਥ ਨੂੰ ਆਪਣੇ ਘਰ ਦੇ ਵਿੱਚ ਸ਼ੁਕਰਾਨੇ ਦਾ ਕੀਰਤਨ ਕਰਵਾਉਣਾ ਹੈ ਜਾਂ ਸਿੱਖ ਪੰਥ ਨਾਲ ਬੇਇਨਸਾਫੀ ਕਰਕੇ ਬਾਦਲਾਂ ਦੀ ਪਿੱਠ ਠੋਕ ਕੇ ਇੱਥੇ ਫਿਰ ਬਾਬਰ ਨੂੰ ਜਾਬਰ ਕਹਿਣ ਵਾਲਾ ਕੀਰਤਨ ਕਰਾਉਣਾ ਹੈ। ਅਸੀਂ ਕੀਰਤਨ ਇਸੇ ਲਈ ਅਜੇ ਸ਼ੁਰੂ ਨਹੀਂ ਕੀਤਾ। ਉਹ ਕਹਿੰਦੇ ਜੀ ਵੇਟ ਕਰੋ, ਅਸੀਂ ਵੇਟ ਕਰ ਰਹੇ ਹਾਂ, ਉਦੋਂ ਬਾਅਦ ਫਿਰ ਅਸੀਂ ਕੀਰਤਨ ਕਰਾਂਗੇ।
ਜੀ। ਜੀ।
ਇਹ ਹੁਣ ਭਗਵੰਤ ਸਿੰਘ ਮਾਨ ਸੋਚੇ ਕਿ ਕਿਹੜਾ ਕੀਰਤਨ ਕਰਾਉਣਾ ਹੈ ਤੇ ਕਿਹੜਾ ਇਤਿਹਾਸ ਸਿਰਜਣਾ ਹੈ। ਤੇ ਕਵਾਂਗਾ ਭਗਵੰਤ ਸਿੰਘ ਮਾਨ ਜੀ, ਆਇਆ ਮਾਇਨੇ ਨਹੀਂ ਰੱਖਦਾ, ਕਿੱਥੋਂ ਆਏ, ਜਾਣ ਲੱਗਿਆ ਨਾ ਉਹ ਬਹੁਤ ਮਾਇਨੇ ਰੱਖਦਾ ਹੈ ਬੰਦੇ ਦਾ ਜਾਣਾ।
ਜੀ।
ਤੇ ਤੁਸੀਂ ਜਾਣਾ ਜ਼ਰੂਰ ਸਫਲ ਕਰ ਲਿਓ, ਇਹ ਵਾਰ-ਵਾਰ ਮੌਕੇ ਨਹੀਂ ਜੇ ਮਿਲਦੇ। ਕੈਪਟਨ ਨੇ ਹੱਥ 'ਚ ਪੋਥੀ ਫੜ ਕੇ ਸਹੁੰ ਖਾ ਲਈ ਸੀ, ਹੁਣ ਨਾ ਤੇ ਕੈਪਟਨ ਦਾ ਰਾਜ ਆਉਣਾ ਹੈ, ਉਹਨੇ ਪਾਪਾਂ ਦੀ ਪੰਡ ਨਾਲ ਲੈ ਕੇ ਮਰਨਾ।
ਜੀ।
ਉਦੋਂ ਬਾਅਦ ਰੰਧਾਵੇ, ਸੁਖਜਿੰਦਰ ਸਿੰਘ ਸੁੱਖੀ ਵਰਗੇ ਵੀ ਸੀਐਮ ਡਿਪਟੀ ਬਣੇ, ਉਹਨਾਂ ਦੇ ਹੱਥ 'ਚ ਤਾਕਤ ਸੀ, ਉਹ ਵੀ ਇਨਸਾਫ ਨਹੀਂ ਕਰ ਸਕੇ।
ਜੀ।
ਤੇ ਹੁਣ ਦੁਬਾਰੇ ਉਹ ਪੋਸਟਾਂ ਮਿਲਣੀਆਂ ਕਿ ਨਹੀਂ ਮਿਲਣੀਆਂ, ਪਰ ਇਹ ਪਾਪਾਂ ਦੀ ਪੰਡ ਜ਼ਰੂਰ ਨਾਲ ਜਾਣੀ।
ਪ੍ਰਸ਼ਾਸਨ ਵੱਲੋਂ ਕਿੰਨਾ ਸਮਾਂ ਤੁਹਾਨੂੰ ਦਿੱਤਾ ਗਿਆ ਵੇਟ ਕਰਨ?
ਪ੍ਰਸ਼ਾਸਨ ਨੂੰ ਤੇ ਹੁਣ ਅਸੀਂ ਪਹੁੰਚੇ ਹਾਂ, ਤੇ ਪ੍ਰਸ਼ਾਸਨ ਚਾਹਵੇ ਤਾਂ ਇੱਕ ਮਿੰਟ ਦਾ ਕੰਮ ਹੈ, ਫੋਨ ਤੇ ਕਿੱਡੀ ਕੁ ਗੱਲ ਹੈ। ਯੂਏਪੀਏ ਦਾ ਕੇਸ ਪਾਉਣਾ ਹੋਵੇ ਤਾਂ ਦੋ ਮਿੰਟ ਲਾਉਂਦੇ ਨੇ, ਤੇ ਹੁਣ ਇਹਨਾਂ ਨੂੰ ਕੀ ਹੋਇਆ ਵਾ? ਹੁਣ ਕਿਹੜੀ ਗੋਡਿਆਂ 'ਚ ਮੂੰਗੀ ਫਸੀ ਆ, ਕਰਨ ਦੋ ਮਿੰਟਾਂ 'ਚ ਨਿਬੇੜ। ਇਸ ਲਈ ਕੁੰਵਰ ਵਿਜੇ ਪ੍ਰਤਾਪ ਸਿੰਘ ਕਹਿੰਦਾ ਆ ਕਿ ਜੇ ਕਿਧਰੇ ਪ੍ਰਸ਼ਾਸਨ ਤੇ ਸਰਕਾਰ ਚਾਹਵੇ ਕਿਸੇ ਵੀ ਕੰਮ ਤੇ ਇੱਕ ਮਿੰਟ ਤੋਂ ਵੱਧ ਸਮਾਂ ਨਹੀਂ ਲੱਗ ਸਕਦਾ, ਪਰ ਜੇ ਬੇਈਮਾਨ ਹੋਣ ਤੇ ਕਦੇ ਵੀ ਇਨਸਾਫ ਨਹੀਂ ਮਿਲ ਸਕਦਾ।
ਜੀ।
ਇਹ ਤੇ ਹੁਣ ਪ੍ਰਸ਼ਾਸਨ ਦੇ ਹੀ ਕਹਿ ਰਹੇ ਨੇ ਨਾ, ਜਿੱਥੋਂ ਅਸੀਂ ਸੁਣਦੇ ਆ ਤੇ ਵੇਖਦੇ। ਤੇ ਹੁਣ ਭਗਵੰਤ ਸਿੰਘ ਮਾਨ ਹੋਣਾ ਦੀ ਮਰਜ਼ੀ ਹੈ, ਉਹਨਾਂ ਨੇ ਪੰਥ ਦੀ ਸੇਵਾ ਕਰਨੀ ਹੈ ਕਿ ਬਾਦਲ ਕਿਆਂ ਦੀ ਗੁਲਾਮੀ ਭੋਗਣੀ। ਸੇਵਾਦਾਰ ਸਿੱਖ ਸਦਭਾਵਨਾ ਦਲ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਵੱਲੋਂ ਅਸੀਂ ਭਾਵੇਂ ਸਿੱਖ ਨੀਤੀ ਲਿਆਈਏ ਪੰਥ ਰੁਸ਼ਨਾਈਏ ਦਾ ਹੋਕਾ ਦੋ ਹਜ਼ਾਰ ਸੋਲਾਂ ਬਾਈ ਮਾਰਚ ਤੋਂ ਦਿੰਦੇ ਆ ਰਹੇ ਹਾਂ। ਉਸੇ ਤਹਿਤ ਅੱਜ ਦਾ ਜਿਹੜਾ ਸਿੱਖਨੀਤੀ ਮਾਰਚ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਰੰਭ ਹੋ ਕੇ ਵੱਖ-ਵੱਖ ਪੜਾਵਾਂ ਤੋਂ ਗੁਜ਼ਰਦਾ ਹੋਇਆ ਭਗਵੰਤ ਸਿੰਘ ਮਾਨ ਸੰਗਰੂਰ ਮੁੱਖ ਮੰਤਰੀ ਦੇ ਘਰ ਦੇ ਸਾਹਮਣੇ ਆ ਕੇ ਅਸੀਂ ਬੈਠ ਗਏ। ਅੱਜ ਦਾ ਸਾਡਾ ਮੁੱਖ ਜਿਹੜਾ ਵਿਸ਼ਾ ਹੈ, ਦਰਦ ਹੈ, ਇਹ ਮੁੱਦਾ ਨਹੀਂ, ਇੱਕ ਪੀੜਾ ਹੈ। ਤਿੰਨ ਸੌ ਅਠਾਈ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਦਰਬਾਰ ਸਾਹਿਬ ਦੇ ਵਿੱਚੋਂ ਚੋਰੀ ਹੁੰਦੇ ਨੇ ਔਰ ਦੋ ਲੱਖ ਚਾਰ ਹਜ਼ਾਰ ਪੰਜ ਸੌ ਛੱਤੀ ਅੰਗ ਮਹਾਰਾਜ ਜੀ ਦੇ ਲਾਪਤਾ ਕੀਤੇ ਜਾਂਦੇ, ਨੌ ਲੱਖ ਬਿਆਸੀ ਹਜ਼ਾਰ ਅੱਠ ਸੌ ਛਿਆਸੀ ਅੰਗ ਅਣ ਅਧਿਕਾਰਤ ਛਾਪੇ ਜਾਂਦੇ ਆ ਔਰ ਨੌ ਲੱਖ ਬਿਆਸੀ ਹਜ਼ਾਰ ਸੱਤ ਸੌ ਰੁਪਈਆ ਭੇਟਾ ਚੋਰੀ ਕਰਕੇ ਖਾਧੀ ਜਾਂਦੀ ਹੈ। ਦਸ ਲੱਖ ਫਰਮੇ ਜਿਹੜੇ ਸੀ ਉਹ ਠੇਕੇਦਾਰਾਂ ਨੂੰ ਠੇਕੇ ਤੇ ਦਿੱਤੇ ਜਾਂਦੇ ਨੇ ਔਰ ਸੈਂਕੜੇ ਸਰੂਪ ਮਹਾਰਾਜ ਜੀ ਦੇ ਮਾੜੇ ਪ੍ਰਬੰਧ ਦੀ ਭੇਟ ਚੜ੍ਹ ਗਿਆ ਗੁਰਦੁਆਰਾ ਰਾਮਸਰ ਸਾਹਿਬ ਵਿਖੇ ਔਰ ਰਿਪੋਰਟ ਦੇ ਵਿੱਚ ਕੇਵਲ ਨੌ ਦੱਸੇ ਜਾਂਦੇ। ਏਡਾ ਵੱਡਾ ਸੰਗੀਨ ਅਪਰਾਧ ਕ੍ਰਾਈਮ ਕੇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਬਾਦਲ ਕਿਆਂ ਨੇ ਕੀਤਾ। ਇਹ ਰਿਪੋਰਟ ਐਡਵੋਕੇਟ ਈਸ਼ਰ ਸਿੰਘ ਦੀ ਪੜਤਾਲੀ ਹੈ ਜਿਹੜੀ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ। ਮਤਾ ਸੋਚਿਓ ਕਿ ਮੈਂ ਆਪਣੇ ਵੱਲੋਂ ਇਹ ਬਣਾ ਕੇ ਦੱਸਦਾ। ਇਹ ਪੜਤਾਲ ਜਿਹੜੀ ਕੀਤੀ ਗਈ ਉਹ ਹੈ, ਉਹਦੇ ਮੁਤਾਬਕ ਇਹ ਅਪਰਾਧ ਹੈ ਔਰ ਸੁਪਰੀਮ ਕੋਰਟ ਅਨੁਸਾਰ ਇਹਦੇ ਤੇ ਧਾਰਾਵਾਂ ਬਣਦੀਆਂ ਨੇ ਜਿਹਦੇ ਤਹਿਤ ਪ੍ਰਸ਼ਾਸਨ ਤੇ ਸਰਕਾਰ ਨੂੰ ਕਾਰਵਾਈ ਕਰਕੇ ਦੋਸ਼ੀਆਂ ਨੂੰ ਸਜ਼ਾਵਾਂ ਦੇਣੀਆਂ ਚਾਹੀਦੀਆਂ ਸਨ। ਅਫਸੋਸ, ਸ੍ਰੀ Guru Granth Sahib ji ਦੇ ਇਨਸਾਫ ਲਈ ਪਹਿਲਾਂ ਸਿੱਖ ਜਥੇਬੰਦੀਆਂ ਨੇ।